ਕਾਂਗਰਸ ਤੋਂ ਆਮਾਦੀ ਪਾਰਟੀ ਵਿੱਚ ਸ਼ਾਮਲ ਹੋਏ ਡਾਕਟਰ ਰਾਜਕੁਮਾਰ ਚੱਬੇਵਾਲ ਇਸ ਵੇਲੇ ਸਾਡੇ ਨਾਲ ਨੇ ਚੱਬੇਵਾਲ ਜੀ ਬਹੁਤ-ਬਹੁਤ ਸਵਾਗਤ ਹੈ ਤੇ ਇਹ ਦੱਸੋ ਕਿ ਕਾਂਗਰਸ ਨੂੰ ਛੱਡਣ ਦੇ ਕੀ ਕਨ ਬਣੇ ਆ? ਹਾਂ ਦੇਖੋ ਸਭ ਤੋਂ ਜਿਹੜੀ ਸਭ ਤੋਂ ਵੱਡੀ ਗੱਲ ਹੈ ਵੀ ਮੈਂ 2 ਸਾਲ ਦੇ ਵਿੱਚ ਜਿਸ ਤਰ੍ਹਾਂ ਸਰਕਾਰ ਨੂੰ ਕੰਮ ਕਰਦੇ ਦੇਖਿਆ ਕਿਉਂਕਿ ਮੈਂ ਇੱਕ ਗਰੀਬ ਘਰ ਤੋਂ ਆਇਆ ਔਰ ਗਰੀਬਾਨੀਆਂ ਕੀ ਸਮੱਸਿਆਵਾਂ ਨੇ ਉਹ ਮੈਂ ਉਸ ਤੋਂ ਪਹਿਲੀ ਪਾਰਟੀ ਜਾਣੂ ਹੂੰ ਪਿਛਲੀ ਸਰਕਾਰ ਚ ਵੀ ਰਹੇ ਹੂੰ ਵਿਧਾਇਕ ਵੀ ਰਹੇ ਹਾਂ ਸਰਕਾਰ ਦੇ ਕੰਮਾਂ ਨੂੰ ਪਿਛਲੀ ਵਾਰ ਵੀ ਦੇਖਿਆ ਪਰ ਜੇ ਜਦੋਂ ਮੈਂ ਕੰਪੈਰੀਜ਼ਨ ਦੀ ਗੱਲ ਕਰਦਾ ਹਾਂ ਤੇ 2 ਸਾਲ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੇ ਜੋ ਕੰਮ ਨੇ ਜੇਕਰ ਗੱਲ ਕਰੀਏ ਜੋ ਚੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਜੋ ਸੋਚ ਆ ਜਾਂ ਭਾਰਤ ਰਤਨ ਬਾਬਾ ਸਾਹਿਬ ਭੀਮਰਾਓ ਬੇਲਕਰ ਜੀ ਦੀ ਜੋ ਉਹਨਾਂ ਦਾ ਮਿਸ਼ਨ ਪੜੋ ਜੁੜੋ ਤੇ ਸੰਘਰਸ਼ ਕਰੋ ਉਸ ਤੇ ਜੋ ਦਿਨ ਰਾਤ ਪਹਿਰਾ ਦੇਣ ਦੀ ਜੇਕਰ ਕਿਸੇ ਨੇ ਗੱਲ ਕੀਤੀ ਹੈ ਤੇ ਉਹ ਆਮ ਆਦਮੀ ਪਾਰਟੀ ਨੇ ਕੀਤੀ ਕਿਉਂਕਿ ਜੇਕਰ ਗੱਲ ਕਰੀਏ ਤੇ ਏਜੀ ਆਫਿਸ ਦੇ ਵਿੱਚ ਜਿਹੜੀ ਰੈਜ਼ਰਵੇਸ਼ਨ ਦੀ ਜਦੋਂ ਗੱਲ ਹੈ ਇਹ ਪੂਰੇ ਦੇਸ਼ ਦੇ ਵਿੱਚ ਇੱਕ ਕ੍ਰਾਂਤੀਕਾਰੀ ਫੈਸਲਾ ਹੈ ਯੂਨੀਅਨ ਕਿਸੇ ਯੂਨੀਅਨ ਗਵਰਨਮੈਂਟ ਨੇ ਨਹੀਂ ਕੀਤਾ ਕਿਸੇ ਸੂਬੇ ਨੇ ਨਹੀਂ ਕੀਤਾ ਸੋ ਇਹ ਜਿਹੜੀ ਗੱਲ ਹੈ ਮੈਂ ਸਮਝਦਾ ਕਿ ਇਸ ਚੀਜ਼ ਤੋਂ ਔਰ ਮੈਂ ਪਹਿਲਾ ਬੰਦਾ ਸੀ ਪਹਿਲਾ ਮੈਂਬਰਸ਼ਿਪ ਵਿਧਾਨ ਸਭਾ ਦਾ ਜਿਹਨੇ ਇਸ਼ੂ ਰੇਜ਼ ਕੀਤਾ ਔਰ ਪਾਰਟੀ ਨੇ ਉਹਨੂੰ ਸਹਿਰਤਾ ਦੇ ਨਾਲ ਟੇਕ ਅਪ ਕੀਤਾ ਔਰ ਲਾਅ ਆਫੀਸਰਸ ਨੂੰ ਅਪਾਰਟਮੈਂਟ ਵੀ ਦੇ ਦਿੱਤੀਆਂ ਬਾਕੀ ਇਸ ਤੋਂ ਇਲਾਵਾ ਜੋ ਮਿਸ਼ਨ ਹੈ ਬਾਬਾ ਜੀ ਦਾ ਪੜੋ ਜੁੜੋ ਤੇ ਸੰਘਰਸ਼ ਕਰੋ ਜੋ ਉਸ ਤੇ ਪ੍ਰਤੀ ਕੰਮ ਕੀਤਾ ਜਾ ਰਿਹਾ ਪੜਾਈ ਤੇ ਕੰਮ ਕੀਤਾ ਜਾ ਰਿਹਾ ਸਿਹਤ ਤੇ ਐਜੂਕੇਸ਼ਨ ਤੇ ਜੋ ਕੰਮ ਕੀਤਾ ਜਾ ਰਿਹਾ ਉਹ ਵਾਕਈ ਬੜਾ ਕਾਬਲੇ ਤਾਰੀਫਾ ਤੋ ਇਸ ਤੋਂ ਇਲਾਵਾ ਵੀ ਜੋ ਬੇਰੋਜ਼ਗਾਰੀ ਦਾ ਆਲਮ ਤੁਸੀਂ ਪੂਰੀ ਦੁਨੀਆ 'ਚ ਦੇਖਿਆ ਪੂਰੇ ਦੇਸ਼ ਦੇ ਵਿੱਚ ਜੋ ਬੇਰੋਜ਼ਗਾਰੀ ਤੇ ਮਹਿੰਗਾਈ ਦਾ ਆਲਮ ਹੈ ਤੇ ਉਹ ਸਰਕਾਰ ਜਿਹੜੀ ਹੈ ਉਹਨੂੰ ਉਹਨੂੰ ਹੱਲ ਕਰਨ ਦਾ ਪ੍ਰਯਾਸ ਕਰ ਰਹੀ ਆ ਅੱਜ 42000 ਤੋਂ ਵੀ ਜ਼ਿਆਦਾ ਜਿਹੜੀਆਂ ਨੌਕਰੀਆਂ ਉਹ ਦਿੱਤੀਆਂ ਤੇ ਉਸ ਤੋਂ ਇਲਾਵਾ ਨੌਕਰੀਆਂ ਤੋਂ ਇਲਾਵਾ ਜਿਹੜਾ ਹੋਰ ਵੀ ਕੰਮ ਜਿਹੜੇ ਨੇ ਬਿਜਲੀ ਖਾਸ ਤੌਰ ਤੇ 300 ਯੂਨਿਟ ਫ੍ਰੀ ਜਿਹੜੀ ਬਿਜਲੀ ਦਿੱਤੀ ਹਰ ਘਰ ਨੂੰ ਔਰ ਹਰ ਵਰਗ ਨੂੰ ਹਰ ਘਰ ਨੂੰ ਹਰ ਵਰਗ ਨੂੰ ਜਿਹੜੀ ਬਿਜਲੀ ਦਿੱਤੀ ਸਾਰੇ ਵਰਗ ਖੁਸ਼ ਨੇ ਮਹਿਲਾਵਾਂ ਖੁਸ਼ ਨੇ ਕਿ ਇੱਦਾਂ ਦੀ ਮਹਿੰਗਾਈ ਦੇ ਯੁੱਗ ਵਿੱਚ ਜੋ ਇਹ ਫੈਸਲਾ ਸੋ ਇਹ ਬਹੁਤ ਸਾਰੇ ਔਰ ਇਸ ਤੋਂ ਵੀ ਵੱਡੀ ਜਿਹੜੀ ਗੱਲ ਹੈ ਕਿ ਜੋ ਭਗਵੰਤ ਮਾਨ ਜੀ ਦੀ ਸਭ ਤੋਂ ਅੱਛੀ ਗੱਲ ਮੈਨੂੰ ਲੱਗੀ ਹੈ ਕਿ ਮੈਂ ਉਹਨਾਂ ਨੂੰ ਕਿਹਾ ਵੀ ਸਾਡੇ ਜਿਹੜੇ ਹਲਕੇ ਦੇ ਘਰ ਆ ਉਹ ਕੱਚੇ ਨੇ ਉਹਨਾਂ ਦੀਆਂ ਛੱਤਾਂ ਕੱਚੀਆਂ ਨੇ ਤੇ ਉਹ ਉਹਦੇ ਲਈ ਜਿਹੜਾ ਬਿਹਤਰ ਪਰਾਲੇ ਮੈਂ ਕਿਉਂਕਿ ਕਰਨੇ ਚਾਹੁੰਦਾ ਕੁਝ ਆਪਾਂ ਕੰਮ ਕੀਤੇ ਵੀ ਉਹਦੇ ਲਈ ਤੇ ਭਗਵੰਤ ਮਾਨ ਜੀ ਕਹਿੰਦੇ ਵੀ ਹਰ ਮੈਂ ਉਹਨਾਂ ਨੂੰ ਕਿਹਾ ਜੀ ਮੇਰਾ ਮਿਸ਼ਨ ਇਹ ਹੈ ਕਿ ਹਰ ਗਰੀਬ ਘਰ ਦੀ ਕੱਚੀ ਛੱਤ ਨੂੰ ਪੱਕਾ ਕਰਨਾ ਉਹ ਮੇਰਾ ਮਿਸ਼ਨ ਤੇ ਕਹਿੰਦੇ ਤੁਹਾਡੇ ਮਿਸ਼ਨ ਦੇ ਨਾਲ ਸਰਕਾਰ ਖੜੀ ਹੈ ਔਰ ਅਸੀਂ ਇਸ ਨੂੰ ਪੂਰਾ ਕਰਾਂਗੇ ਸੋ ਮੈਂ ਇਸ ਤੋਂ ਕੁਛ ਆ ਡਾਕਟਰ ਸਾਹਿਬ ਜਿਹੜੇ ਕੰਮ ਤੁਸੀਂ ਸਰਕਾਰ ਦੇ ਗਲਵਾ ਰਹੇ ਹੋ ਇਹ 2 ਸਾਲ ਤੋਂ ਸਰਕਾਰ ਕੰਮ ਕਰ ਰਹੀ ਹੈ 2 ਦਿਨ ਪਹਿਲਾਂ 2 ਦਿਨ ਪਹਿਲਾਂ ਸਦਨ ਦੀਆਂ ਤਸਵੀਰਾਂ ਸਨ ਜਦੋਂ ਤੁਸੀਂ ਕਰਜ਼ ਦੀ ਪੰਡ ਜਿਹੜੀ ਹੈਗੀ ਸਰਕਾਰ ਦੇ ਖਿਲਾਫ ਲੈ ਕੇ ਵਿਧਾਨ ਸਭਾ ਵਿੱਚ ਸੈਸ਼ਨ ਵਿੱਚ ਪਹੁੰਚ ਦਿਓ ਤੁਸੀਂ ਸੰਗਲ ਲੈ ਕੇ ਆਂਦੇ ਹੋ ਇਸ ਤਰ੍ਹਾਂ ਦੇ ਵਿਰੋਧ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਦੋ ਦਿਨ ਪਹਿਲਾਂ ਦੀਆਂ ਸਨ ਅਚਾਨਕ ਰਾਤੋਂ ਰਾਤ ਡਾਕਟਰ ਸਾਹਿਬ ਦਾ ਦਿਲ ਫਸੀਟ ਜਾਂਦਾ ਰਾਤੋਂ ਰਾਤ ਨਹੀਂ ਜਿਹੜਾ ਮੈਂ ਤੁਹਾਨੂੰ ਫੇਸ ਤੋਂ ਗੱਲ ਕਰਦਾ हूं 1.5 ਸਾਲ ਪਹਿਲਾਂ ਮੈਂ ਇਸ਼ੂ ਰੇਜ਼ ਕੀਤਾ ਸੀ ਏਜੀ ਆਫਿਸ ਦੇ ਵਿੱਚ ਰੈਜ਼ਰਵੇਸ਼ਨ ਦਾ ਅਸੀਂ ਕਿਉਂਕਿ ਰੇਜ਼ ਕਰਦੇ ਰਹਿੰਦੇ ਹਾਂ ਜਦੋਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਆ ਤੇ ਤੁਹਾਨੂੰ ਹਰ ਇਸ਼ੂ ਨੂੰ ਆਪਣੇ ਤਰੀਕੇ ਦੇ ਨਾਲ ਰੇਜ਼ ਕਰਨ ਦਾ ਇੱਕ ਤੁਹਾਡੇ ਕੋਲ ਪੂਰਾ ਆਜ਼ਾਦੀ ਹੁੰਦੀ ਹੈ ਤੇ ਉਸ ਉਸ ਆਜ਼ਾਦੀ ਨੂੰ ਜੇ ਕਰਜ਼ੇ ਦੀ ਪੰਡ ਹੈ ਤਾਂ ਉਹ ਹੈ 333000 ਕਰੋੜ ਦਾ ਕਰਜ਼ਾ ਹੈ ਅਸੀਂ ਤਾਂ ਵਿੱਤ ਮੰਤਰੀ ਨੂੰ ਇਹੀ ਕਵਾਂਗੇ ਵਿੱਤ ਮੰਤਰੀ ਸਾਹਿਬ ਨੂੰ ਕਿ ਸਰ ਇਹਨੂੰ ਘੱਟ ਕਿੱਦਾਂ ਕੀਤਾ ਜਾ ਸਕਦਾ ਉਹ ਬਣਾ ਕੇ ਰੱਖੋਗੇ ਨਹੀਂ ਉਹਨਾਂ ਨੇ ਜੇ ਪਾਰਟੀ ਫੋਰਮ ਤੇ ਗੱਲ ਕਰਨਗੇ ਹਰ ਗੱਲ ਕਰਨ ਦਾ ਤਰੀਕਾ ਤੇ ਪਹਿਲਾਂ ਪਾਰਟੀ ਤੋਂ ਬਾਹਰ ਸੀ ਹੁਣ ਪਾਰਟੀ ਫੋਰਮ ਦੇ ਅੰਦਰ ਜਿੱਦਾਂ ਉਹਨਾਂ ਨੇ ਗੱਲ ਕੀਤੀ ਉਹਨਾਂ ਨੇ ਬੜੀ ਬੇਬਾਕੀ ਨਾਲ ਦੱਸਿਆ ਜਿਹੜੀ ਸਾਡੀ ਰੈਵਨਿਊ ਕਲੈਕਸ਼ਨ ਹੈ ਜਿਹੜੀ ਸਾਡੇ ਟੈਕਸ ਕਲੈਕਸ਼ਨ ਜਿਹੜੀ ਉਹ ਬੜੀ ਬੀ ਮਸਾਲੋ ਚ ਵਧਦਾ ਹੋਇਆ ਜੇ ਇਸ ਤਰ੍ਹਾਂ ਵਧਦਾ ਰਿਹਾ ਤੇ ਕਰਜ਼ੇ ਦੀ ਪੰਡ ਵੀ ਅਸੀਂ ਹਲਕੀ ਕਰ ਦਾਂਗੇ ਖਤਮ ਚਰਚਾ ਮੈਂ ਵੀ ਨਹੀਂ ਲੋਕ ਸਭਾ ਮੈਦਾਨ ਚੋਣਾ ਦੇ ਮੈਦਾਨ ਵਿੱਚ ਤੁਹਾਨੂੰ ਉਤਾਰਿਆ ਜਾਂਦਾ ਆਹ ਦੇਖੋ ਪਾਰਟੀ ਜੁਆਇਨ ਮੈਂ ਕੀਤੀ ਆ ਸ਼ਾਮਿਲ ਹੋਇਆ ਮੈਂ ਧੰਨਵਾਦੀ ਆ ਕੇਜਰੀਵਾਦ ਸਾਹਿਬ ਦਾ ਮਾਨ ਸਾਹਿਬ ਦਾ ਤੇ ਇਹ ਕਿਸੇ ਨੂੰ ਕੀ ਜ਼ਿੰਮੇਵਾਰੀ ਦੇਣੀ ਆ ਇਹ ਪਾਰਟੀ ਹਾਈ ਕਮਾਂਡ ਦੀ ਸੋਚ ਆ ਉਹਨਾਂ ਦਾ ਫੈਸਲਾ ਆ ਪਾਰਟੀ ਹਾਈ ਕਮਾਂਡ ਜੋ ਵੀ ਫੈਸਲਾ ਕਰੇਗੀ ਅਸੀਂ ਉਹਨਾਂ ਦੀ ਹਰ ਸੇਵਾ ਨਿਭਾਉਣ ਦੇ ਲਈ ਸਮਰਪਿਤ ਤੁਸੀਂ ਕਾਂਗਰਸ ਦੇ ਇੱਕ ਵੱਡੇ ਸੀਨੀਅਰ ਲੀਡਰ ਰਹੇ ਹੋ ਤੇ ਸਰ ਹੁਣ ਕਾਂਗਰਸ ਦੇ ਹਾਲਾਤ ਕੀ ਨੇ ਕੀ ਜਿਸ ਤਰ੍ਹਾਂ ਦੇ ਨਾਲ ਤੁਸੀਂ ਫੀਲ ਕੀਤਾ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋਏ ਕਿ ਹੋਰ ਵੀ ਜਿਹੜੇ ਕਾਂਗਰਸੀ ਹੈਗੇ ਨੇ ਉਹ ਇਸ ਤਰ੍ਹਾਂ ਦੇ ਪ੍ਰਭਾਵ ਦੇ ਵਿੱਚ ਹੈਗੇ ਨੇ ਦੇਖੋ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੈਂ ਪਾਰਟੀ ਦੇ ਵਿੱਚ ਮੈਂ 16 ਸਾਲ ਪਰਿਵਾਰ ਦੇ ਵਿੱਚ ਰਿਹਾ ਤੇ ਉਸ ਪਰਿਵਾਰ ਬਾਰੇ ਕੁਝ ਗਲਤ ਬੋਲਣਾ ਉਸ ਦੀਆਂ ਭੁਵਿੱਖ ਬਾਣੀਆਂ ਕਰਨਾ ਉਹ ਮੇਰੀ ਜਿਹੜੀ ਨੇਚਰ ਦਾ ਹਿੱਸਾ ਨਹੀਂ ਹੈ ਉਹ ਮੇਰੇ ਸੁਭਾਅ ਦਾ ਹਿੱਸਾ ਨਹੀਂ ਸੋ ਇਸ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹਾਂਗਾ बहुत शुक्रिया डॉक्टर राजकुमार कुमार चाबेवाल जिन्होंने कहा कि आम आदमी पार्टी की सरकार कम के कम काल तो प्रभावित होकर उन्होंने कांग्रेस में अलविदा कह के आज आम आदमी पार्टी के शामिल हुए हैं कुलवीर